ਹੁਣ ਅਸੀਂ ਪੂਰੇ Sangrur ਜ਼ਿਲ੍ਹੇ ਦੀ ਜਿੰਨੀਆਂ ਵੀ 50,000 ਤੋਂ ਪਲੱਸ Uniforms ਹੈ, ਉਹ ਅਸੀਂ ਸਾਰੀ ਬਣਾ ਰਹੇ ਹਾਂ। ਤੇ ਤੁਸੀਂ ਇਸ ਸੈਂਟਰ ਜਿਹਨੂੰ ਦੇਖ ਰਹੇ ਹੋ, ਇਹਦੇ ਵਿੱਚ ਹੁਣ ਸਾਡੀ ਟਰਨਓਵਰ 4 ਕਰੋੜ ਤੋਂ ਵੱਧ ਹੋ ਗਈ ਹੈ 2 ਸਾਲ ਦੇ ਵਿੱਚ ਵਿੱਚ, ਤੇ ਹੁਣ 450 ਦੇ ਕਰੀਬ ਲੇਡੀਜ਼ ਇੱਥੋਂ ਡਾਇਰੈਕਟ ਰੋਜ਼ਗਾਰ ਉਹਨਾਂ ਨੂੰ ਮਿਲਿਆ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਲੇਡੀਜ਼ ਬਹੁਤ ਇੱਥੇ ਮਿਹਨਤ ਕਰ ਰਹੇ ਹੈ। ਅਸੀਂ ਇਹਨਾਂ ਨੂੰ ਹੈਲਪ ਕਰ ਰਹੇ ਹਾਂ ਕਿ ਕਿਵੇਂ ਹੋਰ ਅੱਗੇ ਵੱਧ ਸਕਣ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਹੁਣ Police Uniforms, ਮਾਨਯੋਗ ਮੁੱਖ ਮੰਤਰੀ Punjab ਜੀ ਦੇ ਵਿਜ਼ਨ ਦੇ ਅਨੁਸਾਰ ਅਸੀਂ Police Uniforms ਹੁਣ ਬਣਾਉਣੀਆਂ ਸ਼ੁਰੂ ਕੀਤੀਆਂ ਨੇ। ਉਹ ਪ੍ਰੋਜੈਕਟ ਵੀ ਬਹੁਤ ਸਕਸੈਸਫੁਲ ਹੋਇਆ, ਕਿਉਂਕਿ ਆਮ ਤੌਰ ਤੇ ਮੁਲਾਜ਼ਮਾਂ ਨੂੰ 4000 ਤੋਂ ਵੱਧ ਦਾ ਖਰਚਾ ਪੈਂਦਾ ਸੀਗਾ, ਉਹਨਾਂ ਨੂੰ ਆਪਣੀ ਜੇਬ 'ਚੋਂ ਖਰਚਾ ਦੇਣਾ ਪੈਂਦਾ ਸੀ ਆਪਣੀ ਵਰਦੀਆਂ ਸਵਾਉਣ ਵਾਸਤੇ। ਇੱਥੇ ਲੇਡੀਜ਼ ਤੇ ਸਟਾਫ ਦੀ ਮਿਹਨਤ ਦੇ ਨਾਲ ਅਸੀਂ 1100 ਰੁਪਏ ਦੇ ਵਿੱਚ ਉਹੀ ਵਰਦੀਆਂ, ਉਸ ਤੋਂ ਵੱਧ ਬੈਟਰ ਕੁਆਲਿਟੀ ਦੀ ਅਸੀਂ ਵਰਦੀਆਂ ਉਹਨਾਂ ਨੂੰ ਸਟਿਚ ਕਰਕੇ ਦਿੰਦੇ ਹਾਂ। ਤੇ ਨਾਲ ਹੀ ਹੁਣ ਅਸੀਂ ਹੋਰ ਅੱਗੇ ਜਾ ਰਹੇ ਹਾਂ, ਅਸੀਂ ਹੁਣ ਸਵੈਟਰ ਬਣਾਉਣੇ ਵੀ ਸ਼ੁਰੂ ਕਰ ਦਿੱਤੇ ਹੈ ਤੇ ਹੌਲੀ ਹੌਲੀ ਅਸੀਂ ਹੋਰ ਅੱਗੇ ਡਾਈਵਰਸੀਫਾਈ ਕਰਾਂਗੇ। ਅਸੀਂ ਸ਼ੂਜ਼ ਦੀ ਵੀ ਮੈਨੂਫੈਕਚਰਿੰਗ ਸ਼ੁਰੂ ਕਰਾਂਗੇ, ਦੁਪੱਟੇ ਦੀ ਵੀ ਮੈਨੂਫੈਕਚਰਿੰਗ ਕਰਾਂਗੇ ਤੇ ਇਸ ਸੈਂਟਰ ਦੀ ਵੀ ਅਸੀਂ ਬਹੁਤ ਐਗਰੈਸਿਵ ਐਕਸਪੈਂਸ਼ਨ ਕਰ ਰਹੇ ਹਾਂ। ਇਹ ਇੱਕ ਹਾਲ ਤੋਂ ਸ਼ੁਰੂ ਹੋਇਆ ਸੀ, ਹੁਣ ਇੱਕ ਵੇਅਰ ਹਾਊਸ ਅੱਗੇ ਅਸੀਂ ਬਣਾਇਆ ਹੈ। ਸੋ ਇਹਦੀ ਐਕਸਪੈਂਸ਼ਨ ਵਿੱਚ ਹੁਣ ਅਸੀਂ ਇੱਕ 3 ਸਟੋਰੀ ਮੈਗਾ ਬਿਲਡਿੰਗ ਵੀ ਅਸੀਂ ਬਣਾਵਾਂਗੇ। ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਸੈਲਫ ਹੈਲਪ ਗਰੁੱਪਸ ਬਣੇ ਹੋਏ ਨੇ ਪਿੰਡਾਂ ਦੇ ਵਿੱਚ। ਸਾਡਾ ਸਟਾਫ ਦਾ ਨੈਟਵਰਕ, ਪਹਿਲ ਸਖੀਜ਼ ਦਾ ਨੈਟਵਰਕ ਹਰ ਪਿੰਡ ਤੱਕ ਪਹੁੰਚਿਆ ਹੋਇਆ ਹੈ। ਜਿਹੜੇ ਵੀ ਮਹਿਲਾ ਸਾਡੇ ਪ੍ਰੋਜੈਕਟ ਨਾਲ ਜੁੜਨਾ ਚਾਹਣ, ਆਪਣੇ ਜਿਹੜੀ ਐਕਟਿਵ ਵਿਮਨ ਹੈਗੀਆਂ ਜਾਂ ਪਹਿਲ ਸਖੀਜ਼ ਹੈ ਪਿੰਡ ਦੀਆਂ, ਉਹਨਾਂ ਨਾਲ ਸੰਪਰਕ ਕਰ ਸਕਦੀਆਂ ਜਾਂ ਆਪਣੇ BDPO ਦਫ਼ਤਰ ਨਾਲ ਸੰਪਰਕ ਕਰ ਸਕਦੇ ਹਾਂ ਜਾਂ ਫਿਰ ADC ਦਫ਼ਤਰ ਦੇ ਨਾਲ ਸੰਪਰਕ ਕਰ ਸਕਦੇ ਹਾਂ।
ਸਾਡੇ ਗਰੁੱਪ ਬਣੇ ਹੋਏ ਸੀਗੇ ਜੀ, ਉਹਦੇ ਵਿੱਚੋਂ ਸਾਨੂੰ ਮੈਸੇਜ ਮਿਲਿਆ ਵੀ ਐਂ ਕਰਕੇ ਵੀ ਤੁਸੀਂ ਸਿਲਾਈ ਦਾ ਕੰਮ ਕਰਨਾ ਚਾਹੁੰਦੇ ਹੋ। ਅਸੀਂ ਸਿਲਾਈ ਦਾ ਕੰਮ ਪਹਿਲਾਂ ਕਰਦੇ ਹੁੰਦੇ ਸੀਗੇ ਲਹਿਰੇ ਅੱਗੇ ਹੌਜ਼ਰੀ ਦਾ ਜੀ, ਅਤੇ ਉਦੋਂ ਬਾਅਦ ਸਾਨੂੰ ਇਹਦੇ ਬਾਰੇ ਪਤਾ ਲੱਗਿਆ, ਫਿਰ ਅਸੀਂ ਇੱਥੇ ਆ ਕੇ ਕੰਮ ਕਰਿਆ। ਉਰੇ ਸਾਨੂੰ ਜ਼ਿਆਦਾ ਵੈਸੇ ਵੱਡੀਆਂ ਮਸ਼ੀਨਾਂ ਨੇ, ਉੱਥੇ ਅਸੀਂ ਆਪਦਾ ਘਰੇ ਲਿਜਾ ਕੇ ਕੰਮ ਕਰਦੇ ਸੀ, ਘਰੇ ਇੰਨਾ ਕੰਮ ਨਹੀਂ ਹੁੰਦਾ ਸੀਗਾ।
ਹੂੰ
ਕਿਉਂਕਿ ਮੇਰੇ ਤਿੰਨ ਬੇਟੀਆਂ ਨੇ ਜੀ, ਇੱਕ ਛੋਟਾ ਬੇਟਾ 2.5 ਸਾਲ ਦਾ, ਅਤੇ ਉਰੇ ਸਾਨੂੰ ਵਧੀਆ ਇਨਕਮ ਹੋ ਜਾਂਦੀ ਹੈ ਜੀ, ਵੀ 18,000 ਤੋਂ 20,000 ਤੱਕ ਮਹੀਨੇ ਦਾ ਅਸੀਂ ਪਾ ਲੈਂਦੇ ਹਾਂ।
ਹੂੰ ਹੂੰ। ਹੁਣ ਤੁਸੀਂ ਕਿਹੜਾ ਕੰਟਰੈਕਟ ਹੈ ਜਿਹੜਾ ਤੁਹਾਨੂੰ ਮਿਲਿਆ ਹੋਇਆ ਤੇ ਕੀ ਚੀਜ਼ ਦੀ ਸਿਲਾਈ ਕਰ ਰਹੇ ਹੋ?
ਹੁਣ ਅਸੀਂ Punjab Police ਦੀ ਕਰ ਰਹੇ ਹਾਂ।
ਕੀ ਚੀਜ਼ ਬਣਾ ਰਹੇ ਹੋ?
ਸ਼ਰਟ ਵੀ ਬਣਾਉਂਦੇ, ਪੈਂਟ ਵੀ ਬਣਾਉਂਦੇ।
ਹੂੰ
ਤੁਹਾਨੂੰ ਲੱਗਦਾ ਕਿ ਪਹਿਲੀ ਵਾਰ ਹੋਇਆ ਕਿ ਪਿੰਡਾਂ ਦੇ ਵਿੱਚੋਂ Punjab Police ਦੀਆਂ ਵਰਦੀਆਂ ਸਿਲਾਈ ਕਰ ਰਹੇ ਹੋ ਤੁਸੀਂ ਤੁਹਾਨੂੰ
ਹਾਂਜੀ ਹਾਂਜੀ ਸਰ।
ਹੂੰ
ਮਤਲਬ ਕਿਸ ਤਰ੍ਹਾਂ ਮਹਿਸੂਸ ਹੁੰਦਾ? ਜਿਵੇਂ ਆਮ ਤੌਰ 'ਤੇ ਤਾਂ ਹੁੰਦਾ, ਤੁਸੀਂ ਦੇਖੋਗੇ ਵੀ ਸਕੂਲਾਂ ਦੇ ਵਿੱਚ ਬੱਚੇ ਨੇ, ਉਹ ਤੁਹਾਡੇ ਹੱਥ ਦੀਆਂ ਬਣੀਆਂ ਹੋਈਆਂ ਵਰਦੀਆਂ, Punjab Police ਦੇ ਜਿਹੜੀ ਕੰਧੇ ਦੇ ਉੱਪਰ ਵਰਦੀ ਹੈ ਜਿਹੜੀ, ਉਹ ਤੁਹਾਡੀ ਸਿਲਾਈ ਕਰੀ ਹੋਊਗੀ।
ਹਾਂਜੀ ਸਰ, ਹੁਣ ਹੱਥ ਜਿਉਂ ਜਿਉਂ ਵੀ ਕੋਈ ਐਡੀ ਦਿੱਕਤ ਨਹੀਂ ਆਉਂਦੀ ਸਰ, ਹੱਥ ਜਿਉਂ ਜਿਉਂ ਵੀ ਉਹ ਹੁੰਦੀਆਂ ਹੁੰਦੀਆਂ, ਬਾਕੀ ਇਹ ਮਸ਼ੀਨਾਂ ਦੀ ਸਿਲਾਈ ਵੀ ਬਹੁਤ ਸਾਫ਼ ਹੁੰਦੀ ਹੈ, ਉਹਦੀ ਕੋਈ ਦਿੱਕਤ ਨਹੀਂ।
ਜਿਹੜੀ ਮਸ਼ੀਨਾਂ 'ਤੇ ਤੁਸੀਂ ਯੂਜ਼ ਕਰਦੇ ਹੋ, ਕਿਸ ਤਰ੍ਹਾਂ ਦੀਆਂ ਮਸ਼ੀਨਾਂ ਨੇ ਜਿਹੜੀਆਂ?
ਜੈਕ ਦੀਆਂ ਮਸ਼ੀਨਾਂ ਨੇ ਸਰ। ਹਾਂਜੀ।
ਫੁੱਲੀ ਆਟੋਮੈਟਿਕ ਮਸ਼ੀਨਾਂ ਨੇ?
ਹਾਂਜੀ, ਆਟੋਮੈਟਿਕ ਮਸ਼ੀਨ ਹੈ, ਇਹਦੇ ਕੈਂਚੀ ਦੀ ਵੀ ਲੋੜ ਨਹੀਂ ਪੈਂਦੀ ਸਰ, ਆਟੋਮੈਟਿਕ ਧਾਗਾ ਕੱਟ।
ਕਿੰਨੀ ਕੁ ਤਬਦੀਲੀ ਦੇਖਦੇ ਹੋ ਆਪਣੀ ਜ਼ਿੰਦਗੀ 'ਚ ਪਹਿਲਾਂ ਨਾਲੋਂ ਹੁਣ ਦੇ ਵਿੱਚ, ਇੱਥੇ ਆ ਕੇ ਕਿਵੇਂ ਮਹਿਸੂਸ ਹੁੰਦਾ ਹੈਗਾ?
ਤਬਦੀਲੀ ਸਰ ਬਹੁਤ ਜ਼ਿਆਦਾ ਹੈ। ਜਿੱਥੇ ਅਸੀਂ 5,000 ਦਾ ਕੰਮ ਮਸਾਂ ਹੀ ਕਰਦੇ ਸੀਗੇ, ਅਸੀਂ 18 ਤੋਂ 20,000 ਰੁਪਏ ਦਾ ਕੰਮ ਪਰ ਮਹੀਨੇ ਕਰਦੇ।
ਹੂੰ। ਜੇ ਗੱਲ ਕਰੀਏ ਤਾਂ ਜ਼ਿਆਦਾਤਰ ਔਰਤਾਂ ਨੂੰ ਸਿਲਾਈ ਕਢਾਈ ਦਾ ਪਿੰਡਾਂ 'ਚ ਕੰਮ ਆਉਂਦਾ, ਤਾਂ ਤੁਸੀਂ ਉਹਨਾਂ ਨਾਲੋਂ ਆਪਣੇ ਆਪ ਨੂੰ ਵੱਖਰਾ ਕਿਵੇਂ ਦੇਖਦੇ ਹੋ? ਜ਼ਿਆਦਾਤਰ ਕਈ ਵਾਰੀ ਨਹੀਂ ਘਰ ਤੋਂ ਬਾਹਰ ਨਿਕਲ ਪਾਉਂਦੇ, ਤਾਂ ਤੁਸੀਂ ਇੱਥੇ ਆ ਰਹੇ ਹੋ, ਚੰਗਾ ਕਮਾ ਵੀ ਰਹੇ ਹੋ ਆਪਣੇ, ਉਹਦੇ ਨਾਲ ਫਰਕ ਕਿੰਨਾ ਕੁ ਲੱਗਦਾ ਤੁਹਾਨੂੰ?
ਹਾਂਜੀ, ਬਹੁਤ ਜ਼ਿਆਦਾ ਫਰਕ ਹੈ ਸਰ। ਪਿੰਡਾਂ ਦੀ ਸਿਲਾਈ ਦਾ ਵੈਸੇ ਪਤਾ ਹੈ, ਕੋਈ ਆ ਜਾਂਦਾ, ਅਗਲਾ ਦੇ ਵੀ ਜਾਂਦਾ, ਕਈ ਵਾਰੀ ਨਹੀਂ ਵੀ ਦੇ ਕੇ ਮੌਕੇ 'ਤੇ ਨਹੀਂ ਦਿੰਦੇ ਹੈਗੇ। ਪਿੰਡਾਂ 'ਚ ਸਿਲਾਈ ਕਰਦੀਆਂ ਤਾਂ ਹੈਗੀਆਂ ਨੇ ਵੈਸੇ, ਬਹੁਤ ਜ਼ਿਆਦਾ ਕਰਦੇ ਨੇ, ਪਰ ਉਹਨਾਂ ਨੂੰ ਐ ਨਹੀਂ ਹੈਗਾ ਸਰ ਵੀ ਦੇ ਗਏ ਅਗਲਾ ਕੰਮ ਕਰ ਲਿਆ ਉਹਨਾਂ ਨੇ। ਕਈ ਵਾਰੀ ਦੇ ਵੀ ਜਾਂਦੇ ਨੇ, ਕਈ ਵਾਰੀ ਲਟਕਦੇ ਵੀ ਫਿਰੀ ਜਾਂਦੇ ਨੇ, ਉਹ ਇੰਨਾ ਕੰਮ ਨਹੀਂ ਕਰਦੇ।
ਪੇਮੈਂਟ ਤੁਹਾਨੂੰ ਕਿਸ ਤਰ੍ਹਾਂ ਆਉਂਦੀ ਹੈ ਜੀ?
ਮਹੀਨੇ ਦੀ ਮਹੀਨੇ ਆ ਜਾਂਦੇ।
ਅੱਛਾ, ਕੀ ਨਾਮ ਹੈ ਤੁਹਾਡਾ?
ਅਮਨਦੀਪ ਕੌਰ।
ਅਮਨਦੀਪ, ਤੁਸੀਂ ਕਦੋਂ ਤੋਂ, ਕਿਹੜੇ ਪਿੰਡ ਤੋਂ ਆ ਰਹੇ ਹੋ ਤੇ ਕਦੋਂ ਤੋਂ ਉਰੇ ਹੌਜ਼ਰੀ ਦੇ ਵਿੱਚ ਕੰਮ ਕਰ ਰਹੇ ਹੋ?
ਸਰ, ਇਸੀ ਪਿੰਡ ਤੋਂ ਹਾਂ ਅਤੇ 3 ਮਹੀਨੇ ਹੋ ਗਏ ਮੈਨੂੰ ਇਸ ਪਿੰਡ ਕੰਮ ਕਰਦੀ ਨੂੰ।
ਅੱਛਾ, ਜਿਹੜੀ ਤੁਹਾਡੀ ਉਰੇ ਜਿਸ ਜਗ੍ਹਾ ਤੁਸੀਂ ਕੰਮ ਕਰਦੇ ਹੋ, ਕਿਸ ਤਰ੍ਹਾਂ ਦੀ ਮਸ਼ੀਨਾਂ ਦੇ ਉੱਪਰ ਵਰਕ ਕਰਿਆ ਜਾਂਦਾ ਤੇ ਤੁਹਾਡਾ ਕੀ ਕੰਮ ਹੈ, ਕੀ ਰੋਲ ਆ ਤੁਹਾਡਾ ਇਸ ਪੂਰੇ?
ਮਤਲਬ ਬਟਨ ਲਗਾਏ ਜਾਂਦੇ ਆ, ਮਤਲਬ ਡਰੈਸਾਂ ਦੂਸਰੀਆਂ ਮਸ਼ੀਨਾਂ ਡਰੈਸਾਂ ਸੀਈਆਂ ਜਾਂਦੀਆਂ ਨੇ ਤੇ ਬਟਨ ਲਗਾਏ।
ਅੱਛਾ, ਕਿਵੇਂ ਦੇਖਦੇ ਹੋ ਕਿ ਅੱਜ ਦੇ ਸਮੇਂ 'ਚ ਜਿਵੇਂ ਆਮ ਤੌਰ 'ਤੇ ਤੁਸੀਂ ਘਰੇਲੂ ਪਹਿਲਾਂ ਘਰੇ ਆਪਾਂ ਕੰਮ ਕਰਦੇ ਸੀ, ਇੱਕੇ ਮਸ਼ੀਨ ਦੇ ਉੱਪਰ ਵਰਕ ਕਰਦੇ ਸੀ, ਤੁਸੀਂ ਹੁਣ ਅਲੱਗ-ਅਲੱਗ ਜਗ੍ਹਾ, ਮਤਲਬ ਕਿ ਤੁਹਾਡਾ ਕੰਮ ਸਿਰਫ ਬਟਨ ਲਾਉਣਾ ਆਟੋਮੈਟਿਕ ਮਸ਼ੀਨਾਂ ਦੇ ਨਾਲ।
ਹਾਂ।
ਬਟਨ ਫਿਰ ਤੁਹਾਡਾ ਹੱਥ ਨਾਲ ਸੂਈ ਵਾਲਾ ਕੰਮ ਨਹੀਂ ਹੈਗਾ?
ਨਾ ਜੀ, ਆਟੋਮੈਟਿਕਲੀ ਆ ਗਈ, ਬਹੁਤ ਆਸਾਨ ਤਰੀਕੇ ਨਾਲ ਲੱਗਦੇ ਆ।
ਅੱਛਾ, ਕਿਸ ਤਰ੍ਹਾਂ ਦੀਆਂ ਮਸ਼ੀਨਾਂ ਨੇ ਹੋਰ, ਮਤਲਬ ਕਿ ਅੱਡੋ ਅੱਡ ਕਿਸ ਤਰ੍ਹਾਂ ਦੇ ਵਰਕ ਹੁੰਦਾ ਉਰੇ ਤੁਹਾਡੇ?
ਕਿਸ 'ਤੇ ਕਾਜ ਕੀਤੇ ਜਾਂਦੇ ਆ ਤੇ ਲੋਕ ਲਗਾਏ ਜਾਂਦੇ ਹੈਗੇ, ਕਈਆਂ 'ਤੇ ਇੰਟਰਲੋਕ ਕੀਤੀ ਜਾਂਦੀ ਆ, ਬਟਨ ਲਗਾਏ ਜਾਂਦੇ ਆ।
ਤੇ ਤੁਹਾਡਾ
ਕੀ ਨਾਮ ਹੈ ਵੀਰੇ ਆਪਣਾ?
ਹਰਦੀਪ ਸਿੰਘ ਜੀ।
ਵੀਰੇ, ਤੁਸੀਂ ਕਿੱਥੇ ਕੰਮ ਕਰਦੇ ਹੋ ਤੇ ਕੀ ਕੰਮ ਕਰਦੇ ਹੋ?
ਪਹਿਲ ਕੰਪਨੀ 'ਚ ਕੰਮ ਕਰਦਾ ਜੀ, ਟਿੱਬੀ 'ਤੇ ਰਹਿਣ ਵਾਲਾ ਗਾ।
ਹੂੰ। ਹੂੰ।
ਮੈਂ ਆਟੋਮੈਟਿਕ ਦੋ ਮਸ਼ੀਨਾਂ ਚਲਾਉਂਦਾ ਜੀ। ਇੱਥੇ ਮਸ਼ੀਨ 'ਤੇ ਮਾਲ ਨਿਕਲਦਾ ਗਾ, ਅੱਗੇ ਲੇਡੀਜ਼ ਨੂੰ ਦਿੱਤਾ ਜਾਂਦਾ, ਲੇਡੀਜ਼ ਸਿਲਾਈ ਕਰਕੇ ਦੇ ਕੇ ਜਾਂਦੇ ਨੇ।
ਹੂੰ।
ਤੁਸੀਂ ਕੀ ਕੰਮ ਕਰਦੇ ਹੋ ਰਾਜੇ, ਕੀ ਬਣਦਾ ਉਰੇ ਮਸ਼ੀਨ?
ਕੋਟੀ ਬਣਦੀ ਹੈ ਜੀ ਸਰਕਾਰੀ ਸਕੂਲਾਂ ਦੀ।
ਹੂੰ। ਤਾਂ ਕਿਵੇਂ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗਿਆ, ਤੁਸੀਂ ਇੱਥੇ ਫਿਰ ਕਿਵੇਂ ਕੰਮ ਕਰਨ ਲੱਗੇ?
ਇੱਥੇ ਮੇਰੇ ਮੰਮਾ ਦੇ ਗਰੁੱਪ 'ਚ ਨੇਗੇ, ਉਹਨਾਂ ਤੋਂ ਮਿਲਿਆ ਸੀ ਮੈਨੂੰ ਇਹ ਕੰਮ।
ਹੂੰ। ਤੁਸੀਂ ਸਿਖਲਾਈ ਫਿਰ ਲਈ ਸੀ ਮਸ਼ੀਨਾਂ ਦੀ?
ਹਾਂਜੀ, ਲੁਧਿਆਣਾ ਤੋਂ ਜੀ।
ਠੀਕ ਹੈ, ਤਾਂ ਹੁਣ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਮੈਨੂੰ 18 ਸਾਲ ਹੋ ਗਏ ਜੀ।
ਕਿੰਨੇ ਕੁ ਪੈਸੇ ਬਣ ਜਾਂਦੇ ਮਹੀਨੇ?
ਯਾਨੀ ਕਿ ਤਨਖਾਹ 'ਤੇ ਹੈ ਜੀ ਉਰੇ 15,000 ਦੇ ਦਿੰਦੇ।
ਹੂੰ। ਤਾਂ ਕਿੰਨਾ ਕੁ ਫਰਕ ਪੈ ਰਿਹਾ ਤੁਹਾਡੀ ਆਰਥਿਕਤਾ ਦੇ ਵਿੱਚ ਕੀ ਲੱਗਦਾ?
ਬਹੁਤ ਵਧੀਆ ਹੋ ਰਿਹਾ ਜੀ, ਬੱਚਿਆਂ ਦੀ ਪੜ੍ਹਾਈ ਬਹੁਤ ਸੋਹਣੀ ਚੱਲ ਰਹੀ ਹੁਣ ਉਰੇ ਆ ਕੇ।
ਹੂੰ। ਹੂੰ।
ਦੇਖੋ, ਪ੍ਰਾਈਵੇਟ ਕੰਮਾਂ 'ਤੇ ਇੰਨੇ ਪੈਸੇ ਨਹੀਂ ਮਿਲਦੇ ਸਾਨੂੰ, ਉਰੇ ਆ ਕੇ ਸਾਡਾ ਬਹੁਤ ਵਧੀਆ ਚੱਲ ਰਿਹਾ ਸਿਸਟਮ।
ਹੂੰ। ਹੂੰ।
ਇੰਨਾ ਧੰਨਵਾਦ ਸਾਡੇ ਕੋਲ।
ਹੂੰ। ਤਾਂ ਗਰੁੱਪ ਦੇ ਵਿੱਚ ਜਿਵੇਂ ਤੁਸੀਂ ਕੰਮ ਕਰਦੇ ਹੋਗੇ, ਤਾਂ ਜਿਹੜੀ ਮਸ਼ੀਨ ਹੈਗੀ, ਜਿਵੇਂ ਕਿੰਨਾ ਕੁ ਤੁਸੀਂ ਰੋਜ਼ ਦਾ ਕੱਪੜਾ ਜਿਹੜਾ ਕੱਢਦੇ ਹੋਗੇ?
ਤਕਰੀਬਨ ਰੋਜ਼ ਦਾ ਹੀ ਛੋਟੇ ਸਾਈਜ਼ ਲਗਾ ਕੇ, ਵੱਡੇ ਸਾਈਜ਼ ਲਗਾ ਕੇ ਆਪਾਂ 40 ਕੁ ਪੀਸ ਦੇ ਕਰੀਬ ਨਿਕਲ ਜਾਂਦਾ ਇੱਕ ਮਸ਼ੀਨ 'ਚੋਂ।
ਹੂੰ।
ਯਾਨੀ ਕਿ ਦੋ ਮਸ਼ੀਨਾਂ ਲੱਗੀਆਂ ਹੋਈਆਂ ਨੇ, 80 ਦੇ 100 ਦੇ ਕਰੀਬ ਚਲਾ ਜਾਂਦਾ ਮੇਰਾ ਮਾਲ।
ਕਿੰਨਾ ਟਾਈਮ ਤੁਹਾਡਾ ਇਹ ਕੰਮ ਚੱਲਦਾ?
ਇਹ 10 ਘੰਟੇ ਚੱਲਦਾ ਜੀ,
ਕਿੰਨੇ ਸਾਲ ਦੇ ਵਿੱਚ ਅਗਰ ਕਿੰਨੇ ਟਾਈਮ ਟੁੱਟ ਜਾਂਦਾ ਕੰਮ ਆਰਡਰ ਆਉਂਦਾ?
12 ਮਹੀਨੇ 30 ਦਿਨ।
ਹੂੰ।